ਸੋ ਜਿਆ ਕਰ ਤੂੰ, ਸੋ ਜਿਆ ਕਰ, ਗੰਦੇ ਬੰਦਿਆ। ਓਏ ਕੋਤਨਿਆ, ਸੌਂਦਾ ਕਿਉਂ ਨਹੀਂ ਤੂੰ? ਕਿਉਂ ਨਹੀਂ ਸੌਂਦਾ? ਤੂੰ ਕਹੀ ਜਾਂਦਾ ਸੋ ਜਾ, ਸੋ ਜਾ, ਸੋ ਜਾ। ਤੂੰ ਸੌਣ ਦਾ ਨਾਂ ਹੀ ਨਹੀਂ ਲੈਂਦਾ। ਤੂੰ ਸੋ ਜਾ, ਜੇ ਤੂੰ ਸੋ ਗਿਆ ਫਿਰ ਮੈਂ ਵੀ ਸੋ ਜੂੰ ਇੱਕ ਘੰਟਾ। ਮੈਂ ਕਿਹੜਾ ਛੋਟਾ, ਮੈਨੂੰ ਕਿਹੜਾ ਸੌਣ ਦਿੰਨਾ ਗੰਦਿਆ। ਨਾ ਤੂੰ ਆਪ ਸੌਣਾ, ਨਾ ਤੂੰ ਮੈਨੂੰ ਸੌਣ ਦਿੰਨਾ। ਤੂੰ ਬਸ ਦੁੱਧ ਮੀ ਲਿਆ, ਚੁੱਚੂ ਪੋਤੀ ਕੱਢਤੀ, ਵਿੱਚ ਚੁੱਚੂ ਪੋਤੀ ਕੱਢਤੀ, ਫੇਰ ਦੁੱਧ ਮੀ ਲਿਆ, ਫੇਰ ਚੁੱਚੂ ਪੋਤੀ ਕੱਢਤੀ। ਇਹ ਮੰਮ ਕਰੀ ਜਾਨਾ ਤੂੰ, ਇਹ ਮੰਮ ਕਰੀ ਜਾਨਾ। ਸੌਂਦਾ ਤਾਂ ਇਹ ਹੀ ਨਹੀਂ ਤੂੰ, ਸੌਂਦਾ ਤਾਂ ਇਹ ਹੀ ਨਹੀਂ ਤੂੰ। ਕਿਵੇਂ ਛਾਵਾਂ ਮੈਂ ਤੈਨੂੰ, ਤੈਨੂੰ ਮੈਂ ਕਿਵੇਂ ਛਾਵਾਂ? ਤੇ ਮੈਂ ਛਾਂ ਤੇ ਲਾ ਦੂੰਗਾ, ਤੇ ਮੈਂ ਛਾਂ ਤੇ ਲਾ ਦੂੰਗਾ। ਛੋਤ ਛੋਤੇ, ਛੋਤ ਛੋਤੇ। ਫਿਰ ਤੈਨੂੰ ਪਤਾ ਲੱਗੂ, ਮੰਮਾ ਦੇ ਕੁੱਤ ਪਈ, ਮੰਮਾ ਦੇ ਕੁੱਤ ਪਈ ਨਾ ਤੇਰੇ, ਫਿਰ ਤੈਨੂੰ ਪਤਾ ਲੱਗੂਗਾ ਕਿ ਛੋਣਾ ਮੈਂ, ਛੋਣਾ ਮੈਨੇ। ਪਰੇਸ਼ਾਨ ਕਰੀ ਜਾਂਦਾ ਮੰਮਾ ਨੂੰ, ਪਰੇਸ਼ਾਨ। ਇੰਨਾ ਪਰੇਸ਼ਾਨ ਨਹੀਂ ਕਰਦੇ ਹੁੰਦੇ ਮੰਮਾ ਨੂੰ, ਇੰਨਾ ਪਰੇਸ਼ਾਨ ਨਹੀਂ ਕਰਦੇ ਹੁੰਦੇ ਮੰਮਾ ਨੂੰ। 40 40 ਦਿਨ, 40 40 ਰਾਤ, 40 40 ਦਿਨ, 40 40 ਰਾਤ।